ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਡਰਾਈਵਰਾਂ ਦੇ ਪੱਖ 'ਚ ਦੋ ਤਿੰਨ ਗੱਲਾਂ ਕਰਨ ਲੱਗੇ ਆਂ। ਤਿੰਨ ਸੌ ਗਿਆਰਾਂ ਦੀ No Entry ਨੂੰ ਲੈ ਕੇ, ਰੋਡ ਮਮਨੂ ਤੇ ਖੱਜਲ ਖੁਆਰੀ ਨੂੰ ਗੱਲ ਕਰਨ ਲੱਗੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਵਾਂ ਸਾਰੇ ਟਰੱਕ ਡਰਾਈਵਰ ਭਰਾ ਆਪਣੇ ਠੀਕ ਠਾਕ ਹੋਣਗੇ। ਪ੍ਰਮਾਤਮਾ ਚੜ੍ਹਦੀ ਕਲਾ ਬਣਾ ਕੇ ਰੱਖੇ ਸਾਰਿਆਂ ਤੇ। ਆਪਾਂ ਇਸ ਟਾਈਮ ਜਿਹੜਾ ਵਾ ਉਮ ਅਲ ਕੁਵੈਨ ਸਟੀਲ ਰਾਉਂਡ ਬੋਰਡ ਦੇ ਬਿਲਕੁਲ ਕੋਲ ਖੜੇ ਆ। ਰਾਤੀ ਜਿਹੜੀ ਆ ਖੱਜਲ ਖੁਆਰੀ ਜਗਰਾਤਾ ਸਾਡਾ ਇੱਥੇ ਹੋਇਆ ਸੀ, ਕਿਉਂਕਿ ਅਸੀਂ ਜਾਣਾ ਸੀਗਾ ਉਮ ਅਲ ਕੁਵੈਨ ਪੋਰਟ ਤੇ। ਬਾਰਾਂ ਵਜੇ No Entry ਖੁੱਲ੍ਹਦੀ ਆ ਆਪਣਾ ਈ ਗਿਆਰਾਂ ਦੀ। ਸਟੀਲ ਰਾਉਂਡ ਬੋਰਡ ਲੈਫਟ ਮਾਰਨਾ ਸੀ, ਸ਼ੁਰਤੇ ਨੇ ਲੈਫਟ ਨਹੀਂ ਮਾਰਨ ਦਿੱਤਾ। ਸਭ ਤੋਂ ਪਹਿਲਾਂ ਹੈਰਾਨਗੀ ਵਾਲੀ ਗੱਲ ਇੱਥੇ ਇਹ ਆਉਂਦੀ ਹੈ ਕਿ ਬੰਦੇ ਨੇ ਜਿਹੜਾ ਵਾ ਉੱਡ ਕੇ ਜਾਣਾ ਵਾ, ਕਿਉਂਕਿ ਦੋ ਹੀ ਇੱਥੇ ਰੋਡ ਆ। ਇੱਕ ਤੇ ਈ ਪਚਵੰਜਾ ਵਾ, ਉਹ ਇਕਾਨਵੇਂ ਬਾਈਪਾਸ ਤੋਂ ਆਪਾਂ ਰਾਈਟ ਜਾਂ ਲੈਫਟ ਮਾਰ ਸਕਦੇ ਹਾਂ, ਉਹ ਇਹਨਾਂ ਮਮ ਨੂੰ ਕਰਤਾ ਵਾ। ਤੇ ਰਾਤੀ ਸਟੀਲ ਰਾਉਂਡ ਬੋਰਡ ਇਹਨਾਂ ਆਪਣਾ ਨੂੰ ਲੈਫਟ ਨਹੀਂ ਮਾਰਨ ਦਿੱਤਾ, ਜਿਹਦਾ ਕਰਕੇ ਖੱਜਲ ਖੁਆਰੀ ਹੋਈ। ਤਾਂ ਹੁਣ ਆਪਾਂ ਸਵੇਰੇ ਉੱਠੇ ਆ ਸਾਢੇ ਨੌ, No Entry ਦੀ ਆਪਾਂ ਵੇਟ ਕਰਦੇ ਆ ਸਵੇਰ ਵਾਲੀ ਦੀ, ਉਹ ਖੁੱਲੂਗੀ ਤੇ ਹੁਣ ਆਪਾਂ ਜਿਹੜਾ ਵਾ ਪੁਰਾਣੇ ਸਨਈ ਉਮ ਅਲ ਕੁਵੈਨ ਹੀ ਜਾਵਾਂਗੇ। ਬਾਕੀ ਜੇ ਆਪਾਂ ਗੱਲ ਕਰੀਏ ਤਿੰਨ ਸੌ ਗਿਆਰਾਂ ਰੋਡ ਦੀ, ਤੇ ਬਾਰਾਂ ਵਜੇ No Entry ਖੁੱਲ੍ਹਦੀ ਹੈ, ਬਾਰਾਂ ਸਾਢੇ ਬਾਰਾਂ। ਉੱਥੇ ਵੀ ਜਿਹੜਾ ਵਾ ਡਰਾਈਵਰਾਂ ਨੂੰ ਕਾਫੀ ਖੱਜਲ ਖੁਆਰੀ ਹੁੰਦੀ ਆ। ਮੰਨ ਕੇ ਚਲੋ ਜੇ ਅਜਮਾਨ No Entry ਜਿਹੜੀ ਬਾਰਾਂ ਵਜੇ ਖੁੱਲ੍ਹਦੀ ਆ ਤੇ ਅੱਧੇ ਘੰਟੇ ਦੇ ਵਿੱਚ ਕਾਫੀ ਗੱਡੀਆਂ ਸ਼ੁਰਤਾ ਛੱਡਦਾ ਵਾ, ਪਰ ਕਈ ਵਾਰੀ ਨਹੀਂ ਵੀ ਛੱਡਦਾ ਵੀ। ਜੇ ਉੱਥੇ ਕੋਈ ਟਾਈਮ ਟੇਬਲਿੰਗ ਬਣਾ ਦਿੱਤੀ ਜਾਵੇ ਤੇ ਮੈਨੂੰ ਉਮੀਦ ਹੈ ਡਰਾਈਵਰਾਂ ਦੀ ਜਿਹੜੀ ਆ ਕਾਫੀ ਜ਼ਿੰਦਗੀ ਸਕੂਨ ਦੀ ਹੋ ਸਕਦੀ ਆ। ਮੇਰੇ ਅਕੋਰਡਿੰਗ ਜਿੱਦਾਂ ਮੰਨ ਲਓ ਵੀ ਅਜਮਾਨ ਦੀ No Entry ਬਾਰਾਂ ਵਜੇ ਖੁੱਲ੍ਹ ਜਾਂਦੀ ਆ ਤੇ ਉਮ ਅਲ ਕੁਵੈਨ ਤੇ ਰਾਸ ਅਲ ਖੈਮਾ ਜਿਹੜੀਆਂ ਗੱਡੀਆਂ ਵਾ, ਇਹ ਆਪਣੀਆਂ ਰੋਡ ਤੇ ਸਾਢੇ ਬਾਰਾਂ ਚੜ੍ਹਦੀਆਂ ਵਾ। ਅੱਧੇ ਘੰਟੇ ਦੇ ਵਿੱਚ ਸ਼ੁਰਤਾ ਗੱਡੀਆਂ ਛੱਡਦਾ ਵੀ ਅਜਮਾਨ ਵਾਲੀਆਂ, ਤੇ ਉਹੀ ਜਿਹੜਾ ਅੱਧਾ ਘੰਟਾ ਹੋਰ ਵਧਾ ਕੇ ਤੇ ਬਾਰਾਂ ਤੋਂ ਇੱਕ ਵਜੇ ਤੱਕ ਜਿਹੜੀਆਂ ਅਜਮਾਨ ਵਾਲੀਆਂ ਗੱਡੀਆਂ ਨਿਕਲਣ, ਤੇ ਮੈਨੂੰ ਉਮੀਦ ਕਾਫੀ ਹੱਦ ਤੱਕ ਜਿਹੜਾ ਵਾ ਰਸ਼ ਨਿਕਲ ਜਾ ਸਕਦਾ ਵਾ। ਉਸ ਤੋਂ ਬਾਅਦ ਕੋਈ ਟਾਈਮ ਟੇਬਲਿੰਗ ਬਣਾਉਣ ਵੀ ਇੰਨੇ ਤੋਂ ਇੰਨੇ ਜਿਹੜੀਆਂ ਅਜਮਾਨ ਵਾਲੀਆਂ ਗੱਡੀਆਂ ਜਿਹੜੀਆਂ ਵਾ ਨਿਕਲ ਜਾਣ, ਫਿਰ ਆਪਣੀਆਂ ਉਮ ਅਲ ਕੁਵੈਨ ਵਾਲੀਆਂ, ਉਸ ਤੋਂ ਬਾਅਦ ਵਾਰੀ ਆ ਜੇ ਰਾਸ ਅਲ ਖੈਮੇ ਵਾਲਿਆਂ ਦੀ। ਹੁੰਦਾ ਕੀ ਹੈ ਕਿ ਜਿਹੜੇ ਬੰਦੇ ਨੇ ਤੇ ਮੰਨ ਲਓ ਜਬਲ ਅਲੀ ਜਾਣਾ ਵਾ No Entry ਚੋਂ ਨਿਕਲ ਕੇ, ਉਹਦੇ ਲਈ ਤੇ ਚਾਲੀ ਪੰਤਾਲੀ ਮਿੰਟ ਦਾ ਰਸਤਾ ਵਾ। ਉਹ ਤੋਂ ਬਾਅਦ ਜਿਹਨੇ ਅਬੂ ਧਾਬੀ ਨੂੰ, ਅਲੈਨ ਨੂੰ, ਲੰਮੇ ਰੂਟ ਨੂੰ ਜਾਣਾ ਵਾ, ਉਹ ਡਰਾਈਵਰ ਨਾ ਤੇ ਉਧਰ ਜੋਗਾ ਤੇ ਨਾ ਉਧਰ ਜੋਗਾ, ਕਾਫੀ ਜਿਹੜੀ ਆ ਖੱਜਲ ਖੁਆਰੀ ਹੁੰਦੀ ਆ। ਇੱਥੇ ਵੀ ਹੁਣ ਦੋ ਗੱਲਾਂ ਨਿਕਲ ਕੇ ਆਉਂਦੀਆਂ ਵਾ ਕਿ ਕਈ ਟਰਾਂਸਪੋਰਟ ਕੰਪਨੀਆਂ ਜਿਹੜੀਆਂ ਵਾ ਚੰਗੀਆਂ ਵਾ, ਉਹ ਕੀ ਕਰਦੀਆਂ ਵਾ ਕਿ ਜਦੋਂ ਮ- ਪਤਾ ਵਾ ਕਿ ਰਾਤ ਨੂੰ ਡਰਾਈਵਰ No Entry ਚੋਂ ਨਿਕਲ ਕੇ ਆਇਆ ਵਾ, ਜਗਰਾਤਾ ਹੋਇਆ ਵਾ, ਸਵੇਰੇ ਉਹ ਕੰਮ ਦੀ ਤਰਤੀਬ ਉਸ ਹਿਸਾਬ ਨਾਲ ਬਣਾਉਂਦੇ ਆ ਕਿ ਜਿਹੜੀ ਡਰਾਈਵਰ ਦੀ ਨੀਂਦ ਪੂਰੀ ਹੋ ਜਾਂਦੀ ਆ। ਤੇ ਕਈ ਜਿਹੜੇ ਆ ਉਹ ਜਿਹੜਾ ਵਾ ਡੰਡਾ ਚਾੜ੍ਹ ਕੇ ਰੱਖਦੇ ਆ ਤੇ ਡਰਾਈਵਰ ਜਿਹੜਾ ਨੀਂਦ ਦੇ ਵਿੱਚ ਬੁੱਝ ਹੁੰਦਾ ਵਾ ਤੇ ਔਨ ਰੋਡ ਕਾਫੀ ਜਿਹੜੀਆਂ ਗਲਤੀਆਂ ਹੁੰਦੀਆਂ ਵਾ, ਨੁਕਸਾਨ ਹੁੰਦੇ ਆ।
ਹੁਣ ਕੋਈ ਵੀ ਔਨ ਰੋਡ ਗਲਤੀ ਹੁੰਦੀ ਆ, ਉਹ ਸਾਰੀ ਜਿਹੜੀ ਆ ਡਰਾਈਵਰ ਦੇ ਪੇਟੇ ਪੈਂਦੀ ਆ। ਮੰਨ ਕੇ ਚੱਲੋ ਡਰਾਈਵਰ ਬੰਦਾ ਵਾ, ਭੁੱਖ ਤੇ ਜਰ ਸਕਦਾ ਵਾ, ਪਰ ਨੀਂਦ ਦੇ ਅਗਾੜੀ ਕੋਈ ਜ਼ੋਰ ਨਹੀਂ ਆ। ਹੁਣ ਜੇ ਤੇ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਵਾ ਕਿ ਡਰਾਈਵਰ ਬੰਦੇ ਨੂੰ ਨੀਂਦ ਕੁਛ ਨਹੀਂ ਕਹਿੰਦੀ, ਤਾਂ ਹਾਂ ਵੀਰ ਜੀ, ਬਿਲਕੁਲ ਸੱਚ ਆ। ਮੈਨੂੰ ਵੀ ਇੱਥੇ ਢਾਈ ਤਿੰਨ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ। ਮੈਂ ਆਪਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ ਕਿ ਜਦੋਂ ਆਪਾਂ ਵਿਹਲੇ ਹਾਂ, ਆਪਣੀ ਸੱਤ ਅੱਠ ਘੰਟੇ ਦੀ ਨੀਂਦ ਹੁੰਦੀ ਸੀ, ਬੈੱਡ ਆਪਾਂ ਭੰਨਦੇ ਹਾਂ। ਪਰ ਜਦੋਂ ਦੇ ਡਰਾਈਵਰੀ ਲਾਈਨ ਦੇ ਵਿੱਚ ਪਏ ਹਾਂ, ਬਹੁਤ ਕੁਝ ਜਿਹੜਾ ਆਪਾਂ ਨੂੰ ਸਿੱਖਣ ਨੂੰ ਮਿਲਿਆ ਵਾ ਤੇ ਨੀਂਦ ਜਿਹੜੀ ਆਪਣੀ ਪੱਕ ਗਈ ਆ। ਹੁਣ ਅਸੀਂ ਵੀ ਜਿਹੜਾ ਵਾ ਡੇਲੀ ਨਿਕਲ ਕੇ ਜਾਂਦੇ ਆ ਤੇ ਕੋਈ ਏਡਾ ਕੋਈ ਜ਼ਿਆਦਾ ਜ਼ੋਰ ਨਹੀਂ ਹੈ, ਪਰ ਕਈ ਵਾਰੀ ਜਿਹੜਾ ਵਾ ਝੋਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਵਾ। ਤੇ ਇਹ ਮੇਰੇ ਹਿਸਾਬ ਨਾਲ ਮੈਂ ਇਕੱਲਾ ਨਹੀਂ ਆ, ਕਾਫੀ ਡਰਾਈਵਰ, ਕਾਫੀ ਹੱਦ ਤੱਕ ਨਹੀਂ, ਆਲਮੋਸਟ ਸਾਰੇ ਡਰਾਈਵਰਾਂ ਦੇ ਹੀ ਇੱਦਾਂ ਹੁੰਦਾ ਵਾ ਕਿ ਕਈ ਵਾਰੀ ਨੀਂਦ ਪੂਰੀ ਨਾ ਹੋਈ ਹੋਵੇ, ਇੱਕ ਦੋ ਦਿਨ ਰੈਗੂਲਰ ਚੱਲਦੇ ਹੋਈਏ ਤੇ ਤੀਜੇ ਚੌਥੇ ਦਿਨ ਜਾ ਕੇ ਜਿਹੜੀਆਂ ਵਾ ਰਾਤ ਨੂੰ ਝੋਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਵਾ। ਤੇ ਜਦੋਂ ਬੰਦੇ ਦਾ ਮਾਇੰਡ ਜਿਹੜਾ ਵਾ ਬੁੱਝ ਹੋ ਜਾਂਦਾ ਵਾ, ਉਸ ਟਾਈਮ ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਗੱਡੀ ਔਨ ਰੋਡ ਜਾ ਰਹੀ, ਅੱਖਾਂ ਖੁੱਲ੍ਹੀਆਂ ਨੇ, ਪਰ ਉਸ ਟਾਈਮ ਜਿਹੜਾ ਵਾ ਆਪਣਾ ਮਾਇੰਡ ਕੰਮ ਨਹੀਂ ਕਰਦਾ, ਦਿਮਾਗ। ਤਾਂ ਕਰਕੇ ਮੈਂ ਕਹਿੰਦਾ ਵਾਂ ਕਿ ਜਿਹੜੇ ਆਪਣੇ ਟਰਾਂਸਪੋਰਟਰ ਨੇ, ਆਪਣੇ ਕੰਪਨੀਆਂ ਵਾ, ਉਹਨਾਂ ਨੂੰ ਮੈਂ ਇਹੀ ਰਿਕੁਐਸਟ ਕਰਦਾ ਵਾਂ ਕਿ ਯਾਰ ਡਰਾਈਵਰਾਂ ਦੇ ਵੀ ਥੋੜ੍ਹਾ ਪੱਖ ਦੇ ਵਿੱਚ ਰਿਹਾ ਕਰੋ, ਕਿਉਂਕਿ ਚਲੋ ਠੀਕ ਆ, ਕੰਮ ਆਪਦੀ ਜਗ੍ਹਾ ਵਾ, ਡਰਾਈਵਰਾਂ ਦੇ ਨਾਲ ਕੰਪਨੀ ਆ ਅਤੇ ਕੰਪਨੀ ਦੇ ਨਾਲ ਡਰਾਈਵਰ ਨੇ। ਜੇ ਮੰਨ ਲਓ ਡਰਾਈਵਰ ਰਾਤ ਦਿਨ ਚੱਲਣ ਦਿਆ ਵਾ ਅਤੇ ਉਹ ਆਪਣਾ ਮੋਬਾਈਲ ਫੋਨ ਤਾਂ ਹੈਗਾ ਨਹੀਂ ਵੀ ਜਿਹਨੂੰ ਆਪਾਂ ਚੱਲਦੇ ਗੱਡੀ ਦੇ ਵਿੱਚ ਚਾਰਜ ਲਾ ਲਾਂਗੇ, ਅਤੇ ਨਾ ਹੀ ਡਰਾਈਵਰ ਦਾ ਕੋਈ ਸੋਲਰ ਸਿਸਟਮ ਆ। ਠੀਕ ਆ, ਬੰਦਾ ਭੁੱਖ 'ਤੇ ਜਰ ਲੈਂਦਾ ਵਾ, ਕਈ ਵਾਰੀ ਪ੍ਰੋਪਰ ਰੋਟੀ ਵੀ ਖਾ ਲੈਂਦਾ ਵਾ, ਪਰ ਸਭ ਤੋਂ ਜ਼ਰੂਰੀ ਜਿਹੜੀ ਆ ਨੀਂਦ ਆ। ਨੀਂਦ ਦੇ ਵਿੱਚ ਹੋਇਆ ਨੁਕਸਾਨ ਕੋਈ ਵਸੂਲ ਨਹੀਂ ਕਰਦਾ ਵੀ। ਸੋ ਮੈਂ ਇਹੀ ਤਿੰਨ ਪੁਆਇੰਟ ਆਪਣੇ ਕਲੀਅਰ ਕਰਨੇ ਚਾਹੁੰਦਾ ਵਾਂ ਕਿ ਜਿਹੜਾ ਵਾ ਤਿੰਨ ਸੌ ਗਿਆਰਾਂ ਦੇ ਖੱਜਲ ਖੁਆਰੀ ਹੁੰਦੀ ਆ, ਉੱਥੇ ਕੋਈ ਟਾਈਮ ਟੇਬਲਿੰਗ ਬਣਾ ਦਿੱਤੀ ਜਾਵੇ। ਬਾਕੀ ਤੁਸੀਂ ਸਾਰੇ ਆਪਣੇ ਟਰੱਕ ਡਰਾਈਵਰ ਭਰਾ ਆਪਣੀ ਵੀਡੀਓ ਦੇਖ ਰਹੇ ਹੋਵੋਗੇ, ਆਪੋ ਆਪਣਾ ਵਿਚਾਰ ਜਿਹੜਾ ਵਾ ਵੀਡੀਓ ਦੇ ਵਿੱਚ ਜ਼ਰੂਰ ਰੱਖਿਓ। ਇਹ ਤੋਂ ਇਲਾਵਾ ਜਿਹੜਾ ਵਾ ਨੀਂਦ ਨੂੰ ਲੈ ਕੇ ਡਰਾਈਵਰ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਆ, ਉਹ ਚੀਜ਼ 'ਤੇ ਵੀ ਮੇਰੇ ਹਿਸਾਬ ਦੇ ਨਾਲ ਹਰ ਇੱਕ ਕੰਪਨੀ ਟਰਾਂਸਪੋਰਟ ਨੂੰ ਜਿਹੜਾ ਵਾ ਗੌਰ ਕਰਨਾ ਚਾਹੀਦਾ ਵਾ। ਬਾਕੀ ਤਿੰਨ ਸੌ ਗਿਆਰਾਂ 'ਤੇ ਜਿਹੜੀ ਖੱਜਲ ਖੁਆਰੀ ਹੁੰਦੀ ਆ, ਉਹਦੇ ਲਈ ਜੇ ਕੋਈ ਤੁਸੀਂ ਆਪੋ ਆਪਣਾ ਸੁਝਾਅ ਦੇਣਾ ਚਾਹੁੰਦੇ ਤੇ ਮੇਰੇ ਭਰਾ ਕਮੈਂਟ ਸੈਕਸ਼ਨ ਦੇ ਜ਼ਰੀਏ, ਸਾਰੇ ਭਰਾ ਇੱਥੇ ਇੱਕ ਦੂਜੇ ਤੋਂ ਵੱਧ ਕੇ ਆਪਣਾ ਸੂਝਵਾਨ ਨੇ, ਤੇ ਮੈਸੇਜ ਜ਼ਰੂਰ ਕਰਿਓ। ਬਾਕੀ ਆਪਣਾ ਇਹ YouTube channel ਹੈ, ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਡਰਾਈਵਰੀ ਦੇ ਰਿਲੇਟਡ ਆਪਾਂ ਇੱਥੇ ਜਿਹੜੀਆਂ ਵਾ ਡੇਲੀ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਆ, ਜਿਹਦੇ ਨਾਲ ਕੁਝ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਵਾ। ਨਵੇਂ ਡਰਾਈਵਰ ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਦੀ ਕਾਫੀ ਹੈਲਪ ਹੁੰਦੀ ਆ। ਇਹ ਤੋਂ ਇਲਾਵਾ ਪੁਰਾਣੇ ਭਰਾਵਾਂ ਦੇ ਨਾਲ ਜਿਹੜੀ ਜਾਣਕਾਰੀ ਸਾਂਝੀ ਹੁੰਦੀ ਰਹਿੰਦੀ ਆ। ਧੰਨਵਾਦ।